ਮਿਸਾਲ ਪੇਸ਼ ਕੀਤੀ ਹੈ ਇਸ ਬੰਦੇ ਨੇ, ਆਮ ਬੰਦਾ ਹੈ, ਜੇ ਕੋਈ ਅਵਾਰਡ ਮਿਲਣਾ ਚਾਹੀਦਾ ਇਸ ਤਰ੍ਹਾਂ ਦੇ ਬੰਦਿਆਂ ਨੂੰ ਮਿਲੇ। ਆਟੋ ਵਾਲੇ ਨੇ 60,000 ਖੱਡੇ ਭਰ ਦਿੱਤੇ, ਬਿਗ ਟੋਆ ਔਨ ਸੜਕ। ਕਰਨਾਟਕਾ ਦੇ ਕੋਡਗੂ ਜ਼ਿਲ੍ਹੇ ਦੇ ਵਿੱਚ 20,000 ਦੀ ਆਬਾਦੀ ਵਾਲੇ ਕੁਸ਼ਲ ਨਗਰ ਦੇ ਵਿੱਚ, ਕੁਸ਼ਲ ਨਗਰ ਕਸਬਾ, ਇੱਥੇ ਇੱਕ ਕੁਸ਼ਲ ਐਟੋ ਚਾਲਕ ਹੈ ਜਿਹਦਾ ਨਾਮ ਗੁਲਜ਼ਾਰ ਬੇਗ ਹੈ, ਮੁਹੰਮਡਨ ਹੈ, ਪਰ ਗੁਰੂ ਦੀ ਰਾਮ ਜੀ ਦੀ ਕਿਰਪਾ ਮੇਰੇ ਖਿਆਲ ਇਹ ਬੇਗ 'ਤੇ ਹੋ ਗਈ, ਹੋਰ ਕਿਸੇ ਭਗਤ 'ਤੇ ਹੋਵੇ ਨਾ ਹੋਵੇ। ਇਸ ਸੰਬੰਧੀ ਇਸ ਗੁਲਜ਼ਾਰ ਬੇਗ ਨੇ ਸੜਕਾਂ 'ਤੇ ਗੱਡੇ ਭਰਨ ਦੀ ਜਦੋਂ ਗਿਣਤੀ ਕੀਤੀ, 72 ਸਾਲ ਦਾ ਗੁਲਜ਼ਾਰ ਬੇਗ, ਉਸਦੀ ਐਟੋ ਦੇ ਵਿੱਚ ਹਮੇਸ਼ਾ ਤਸਲਾ ਅਤੇ ਫੌੜਾ ਪਿਆ ਰਹਿੰਦਾ। ਸਵਾਰੀ ਲਿਆਉਣ ਲੈ ਜਾਣ ਦੇ ਵਕਤ ਉਹ ਜਿੱਥੇ ਜਿੱਥੇ ਵੀ ਖੱਡੇ ਨੇ ਵੇਖਦਾ ਰਹਿੰਦਾ। ਆਉਂਦਿਆਂ ਜਾਂਦਿਆਂ ਜਦੋਂ ਵੀ ਸਮਾਂ ਮਿਲਦਾ ਉਦੋਂ ਹੀ ਫਿਰ ਸੜਕ 'ਤੇ ਐਟੋ ਕਰਕੇ ਖੜ੍ਹਾ ਉਹਨਾਂ ਖੱਡਿਆਂ ਨੂੰ ਭਰ ਦਿੰਦਾ ਤਾਂ ਕਿ ਇਹਨਾਂ ਖੱਡਿਆਂ ਦੀ ਵਜ੍ਹਾ ਨਾਲ ਕੋਈ ਹਾਦਸਾ ਨਾ ਵਾਪਰੇ। ਹੁਣ ਤੱਕ ਉਸਨੇ ਇਸ ਸ਼ਹਿਰ ਦੀਆਂ ਸੜਕਾਂ ਅਤੇ ਗਲੀਆਂ 'ਤੇ ਤਕਰੀਬਨ 60,000 ਤੋਂ ਜ਼ਿਆਦਾ ਖੱਡੇ ਭਰੇ ਨੇ। ਗੁਲਜ਼ਾਰ ਦੱਸਦਾ ਕਿ 1971 ਦੇ ਵਿੱਚ ਮੈਂ ਟੈਕਸੀ ਚਲਾਉਣੀ ਸ਼ੁਰੂ ਕੀਤੀ, ਸੜਕਾਂ 'ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਸੀ, ਬਿਗ ਬਿਗ ਟੋਆ ਔਨ ਦਾ ਸੜਕ। ਮੈਨੂੰ ਪਿੱਠ ਦਾ ਦਰਦ ਸ਼ੁਰੂ ਹੋ ਗਿਆ। ਨਗਰ ਪਾਲਿਕਾ ਨੂੰ ਮੈਂ ਸ਼ਿਕਾਇਤ ਕੀਤੀ ਅਤੇ ਸਥਾਨਕ ਨੇਤਾਵਾਂ ਨੂੰ ਮਿਲਿਆ, ਉਹਨਾਂ ਨੇ ਸਿਰਫ ਭਰੋਸਾ ਦਿੱਤਾ ਅਤੇ ਮਜ਼ਾਕ ਉਡਾਇਆ। ਅਧਿਕਾਰੀਆਂ ਨੂੰ ਮਿਲਿਆ, ਫੰਡ ਦੀ ਕਮੀ ਦਾ ਰੋਣਾ ਰੋਣ ਕੇ ਉਹ ਵੀ ਚੁੱਪ ਕਰ ਗਏ। 1974 'ਚ ਮੈਂ ਖੁਦ ਕਹੀ ਅਤੇ ਤਸਲਾ ਚੁੱਕ ਲਿਆ, ਇਸ ਨੂੰ ਵਗਾਰ ਸਮਝ ਕੇ ਤਗਾਰ ਚੁੱਕਿਆ, ਵੇਲ ਨਾਲੋਂ ਵਗਾਰ ਭਲੀ। ਅਤੇ ਜਿੱਥੇ ਵੀ ਮੇਰੀ ਟੈਕਸੀ ਫਸਦੀ ਮੈਂ ਉਸ ਗੱਡੇ ਨੂੰ ਫਿਰ ਭਰ ਦਿੰਦਾ, ਅਤੇ ਜਦੋਂ ਮੈਂ ਉਸ ਜਗ੍ਹਾ 'ਤੇ ਕਿਸੇ ਨੂੰ ਆਰਾਮ ਨਾਲ ਗੁਜ਼ਰਦੇ ਵੇਖਦਾ ਤਾਂ ਮਨ ਨੂੰ ਸਕੂਨ ਮਿਲਦਾ। ਹੁਣ ਮੈਂ ਸੜਕਾਂ 'ਤੇ ਗੱਡੇ ਦੀ ਕਿਸੇ ਨੂੰ ਸ਼ਿਕਾਇਤ ਨਹੀਂ ਕਰਦਾ। ਮੇਰੀ ਰੀਸੋ ਰੀਸ ਸ਼ਾਇਦ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਵੀ ਸ਼ਰਮ ਆਉਂਦੀ ਹੈ। ਇਸ ਸੰਬੰਧੀ ਉੱਥੋਂ ਦੀ ਨਗਰ ਪੰਚਾਇਤ ਦੇ ਅਧਿਕਾਰੀ ਕੁਸ਼ਲ ਨਗਰ ਦੇ ਐਮ ਕ੍ਰਿਸ਼ਨਾ ਪ੍ਰਸਾਦ ਦਾ ਕਹਿਣਾ ਹੈ ਕਿ ਗੁਲਜ਼ਾਰ ਬੇਗ ਅਸਲ ਦੇ ਵਿੱਚ ਰੀਅਲ ਹੀਰੋ ਹੈ। ਮੈਂ ਇੱਥੇ ਟਰਾਂਸਫਰ ਹੋ ਕੇ ਆਇਆ ਤਾਂ ਮੈਂ ਗੁਲਜ਼ਾਰ ਬੇਗ ਬਾਰੇ ਸੁਣਿਆ, ਖੁਦ ਉਸ ਨੂੰ ਦੇਖਣ ਗਿਆ ਕਿ ਉਹ ਕੀ ਕਰਦਾ। ਸੜਕਾਂ 'ਤੇ ਉਹ ਖੱਡੇ ਭਰਨ ਲੱਗਿਆ ਹੋਇਆ ਸੀ। ਉਹ ਅਸਲ 'ਚ ਰੀਅਲ ਹੀਰੋ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸੜਕਾਂ ਦੀ ਸਮੇਂ-ਸਮੇਂ ਮੁਰੰਮਤ ਕਰਾਈਏ ਤਾਂ ਜੋ ਖੱਡੇ ਨਾ ਪੈਣ। ਹੁਣ ਅੱਜ ਕੱਲ੍ਹ ਮੈਂ ਵੀ ਵੈਸੇ ਸੋਚਿਆ ਸੀ ਕਿ ਮੈਂ ਵੀ ਇੱਕ ਟਰਾਲੀ ਜਿਹੀ ਬਣਾ ਹੀ ਲਵਾਂ ਆਪਣੀ ਗੱਡੀ ਦੇ ਪਿੱਛੇ। ਉਹਦੇ 'ਤੇ ਅੱਜ ਕੱਲ੍ਹ ਤੱਕ ਤੁਹਾਨੂੰ ਬਾਹਲਾ ਕੁਛ ਚੱਕਣ ਦੀ 8-9 ਰੁਪਏ ਦੀ ਇੱਟ ਮਿਲ ਜਾਂਦੀ ਹੈ ਕੰਕਰੀਟ ਦੀ, ਇੰਟਰਲੋਕ ਟਾਇਲ। ਜੇ ਨਹੀਂ ਹੈਗੀ ਤਾਂ ਭਾਈ ਚੋਰੀ ਕਰ ਲਓ, ਅਗਲਾ ਵੀਡੀਓ ਬਣਾ ਦਿਓ। ਮੈਂ ਤਾਂ ਇੱਕ ਦਿਨ ਇਹ ਵੀ ਸੋਚਿਆ ਕਿ ਸਰਕਾਰ ਵਾਲੀਆਂ ਹੀ ਚੱਕ ਲਈਆਂ ਜਾਣ, ਚੱਕ ਵੀ ਲਈਦੀਆਂ। ਉਹ ਛੋਟਾ ਜਿਹਾ ਖੱਡਾ ਹੁੰਦਾ, ਉੱਥੇ ਤੁਸੀਂ ਉਹ ਇੱਟ ਵੀ ਲਾ ਦਿਓ ਤਾਂ ਵੀ ਫਾਇਦਾ ਹੋ ਜਾਂਦਾ। ਅੱਜ ਕੱਲ੍ਹ ਤਾਂ ਨਾ ਮਾਫ ਕਰਨਾ, ਜਿਹੜੇ ਆ ਬੈਟਰੀ ਵਾਲੇ ਫਿੱਟ ਫਿੱਟੀਏ ਆ ਗਏ ਨਾ, ਇਹਨਾਂ ਦੇ ਸ਼ੌਕਰ ਸ਼ੁਕਰ ਹੈ ਨਹੀਂ ਕੋਈ। ਇਹ ਇੰਨੀਆਂ ਪੰਜਾਬੀਆਂ ਦੀਆਂ ਢੂਈਆਂ ਤੋੜਨਗੇ ਨਾ ਆਉਣ ਵਾਲੇ ਸਮੇਂ, ਬੈਕ ਪੇਨ ਤੁਸੀਂ ਵੇਖਿਓ ਕੀ ਹਾਲਾਤ ਹੋਣੇ ਨੇ। ਇੰਟਰਲੋਕ ਸੜਕਾਂ ਹੋ ਗਈਆਂ, ਦਗੜ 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 ਕਰਦੇ। ਮੈਂ ਤਾਂ ਇੱਕ ਵਾਰ ਸਫ਼ਰ ਕੀਤਾ ਜੇ ਤੇ ਹੁਣ ਤੱਕ ਜਦੋਂ ਦੇ ਆਏ ਨੇ ਬੈਟਰੀ ਵਾਲੇ ਰਿਕਸ਼ੇ। ਬੱਸ ਸਟੈਂਡ ਤੱਕ ਗਿਆ ਮੈਂ, ਸਹੁਰੀ ਜਾਣਾ ਸੀ ਅਤੇ ਉੱਥੋਂ ਤੱਕ ਮੈਂ ਘਰੋਂ ਜਦੋਂ ਤੁਰਿਆ ਇਹਨੂੰ ਲੈ ਕੇ ਫਿਟਫਟੀਏ ਨੂੰ, ਹਾਲਾਂਕਿ ਉਹ ਵਧੀਆ ਸਸਤਾ ਚੀਪ ਐਂਡ ਬੈਸਟ ਹੈ, ਪੋਲਿਊਸ਼ਨ ਨਹੀਂ ਫੈਲਾਉਂਦਾ, ਪਰ ਇਹਦੇ 'ਚ ਇਹ ਕਮੀ ਬਹੁਤ ਆ ਕਿ ਹਲੋਲੇ ਬਹੁਤ ਮਾਰਦਾ। ਮੈਂ ਇਕੱਲਾ ਹੀ ਸੀਗਾ, ਮੈਂ 5 ਕੁ ਮਿੰਟ ਤਾਂ ਦੇਖਿਆ, ਦੁੱਖ ਨਿਵਾਰਨ ਜਾ ਕੇ ਨਾ ਮੇਰੇ ਤਾਂ ਦੁੱਖ ਵੱਧ ਗਿਆ। ਗਲਤ ਨਾ ਲਿਓ ਇਸ ਗੱਲ ਨੂੰ। ਮੈਂ ਉੱਥੇ ਬੱਤੀ 'ਤੇ ਜਦੋਂ ਖੜ੍ਹਿਆ ਐਟੋ, ਅਤੇ ਮੈਂ ਉੱਥੋਂ ਉਤਰਿਆ, ਜਾ ਕੇ ਐਟੋ ਵਾਲੇ ਦੇ ਬਰਾਬਰ ਬੈਠ ਗਿਆ। ਕਹਿੰਦਾ ਕੀ ਹੋ ਗਿਆ ਜੀ? ਮੈਂ ਕਿਹਾ ਯਾਰ ਪਿੱਛੇ ਹਲੋਲੇ ਬਹੁਤ ਪੈਂਦੇ ਆ। ਸੋ ਆਉਣ ਵਾਲੇ ਸਮੇਂ ਜਿਵੇਂ ਫਿਟਫਟੀ ਚੱਲੇ, ਅੱਛਾ ਰਿਕਸ਼ੇ ਗਾਇਬ ਹੋ ਗਏ ਆ। ਮੈਨੂੰ ਕਿਸੇ ਦਿਨ ਕੋਈ ਇੱਕ ਉਹ ਮੰਜਾ ਜਿਹਾ ਭੇਜਣਾ ਸੀ ਵੈਲਡਿੰਗ ਵਾਸਤੇ, ਮੈਨੂੰ ਰਿਕਸ਼ੇ ਵਾਲਾ ਨਹੀਂ ਲੱਭਿਆ। ਇੱਕਦਮ ਦੇਖਿਆ ਯਾਰ ਰਿਕਸ਼ੇ ਗਾਇਬ ਨੇ, ਸਾਈਕਲ ਰਿਕਸ਼ੇ। ਉਹਦੀ ਜਗ੍ਹਾ ਫਿਟਫਟੀ ਆ ਗਏ। ਫਿਰ ਇੱਕ ਫਿਟਫਟੀ ਵਾਲਾ ਲਿਆਂਦਾ, ਉਹਦੇ 'ਤੇ ਮੰਜਾ ਵੈਲਡਿੰਗ ਕਰਾ ਕੇ ਲਿਆਂਦਾ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਸੜਕਾਂ 'ਤੇ ਪਏ ਰੋੜੇ ਚੱਕ ਦਈਏ, ਇਹ ਆਪਣੇ ਆਪ 'ਚ ਵੱਡਾ ਧਰਮ ਹੈ। ਸੋ ਬਾਈ ਜੱਜ ਸਾਹਿਬ ਵਰਗੇ ਵੀਰ ਜਾਂ ਹੋਰ ਵੀਰ ਜਿਨ੍ਹਾਂ ਕੋਲ ਜਿੰਨਾ ਕੁ ਵੀ ਸਮਾਂ ਨਾ, ਇਸ ਤਰ੍ਹਾਂ ਦਾ ਕੋਈ ਨਾ ਕੋਈ ਕਾਰਜ ਅਸੀਂ ਵਿੱਢੀਏ, ਅਸੀਂ ਉਸ ਨਿਹੰਗ ਦੀ ਤਸਵੀਰ ਨੂੰ ਮੁੜ ਕੇ ਕਾਇਮ ਕਰੀਏ ਜਿਸ ਦੀ ਤਸਵੀਰ ਮੈਕਾਲਡ ਨੇ ਬਣਾਈ ਸੀ ਕਿ ਇੱਕ ਨਿਹੰਗ ਵਿਹਲੇ ਸਮੇਂ ਸੜਕਾਂ ਭਰਦਾ। ਸੋ ਇਸ ਕਰਕੇ ਆਪਣੇ ਪਿੰਡਾਂ ਦੇ ਵਿੱਚ ਸਮਾਂ ਮਿਲਦਾ, ਜ਼ਰੂਰ ਕੋਸ਼ਿਸ਼ ਕਰੋ ਦੋਸਤੋ, ਸੜਕਾਂ 'ਤੇ ਪਏ ਰੋੜੇ ਚੱਕੋ ਅਤੇ ਬਿਗ ਬਿਗ ਟੋਏ ਨੇ ਜਿਹੜੇ, ਜਿਵੇਂ ਬੀਬੀ ਬਾਦਲ ਕਹਿੰਦੀ ਸੀ, ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ। ਇਹੀ ਸ਼ਾਇਦ ਧਰਮ ਹੈ। ਇਹਨਾਂ ਸਿਆਸਤਦਾਨਾਂ ਤੋਂ ਅਤੇ ਇਹਨਾਂ ਕੁਝ ਅਖੌਤੀ ਧਾਰਮਿਕ ਆਗੂਆਂ ਤੋਂ ਕੋਈ ਆਸ ਨਹੀਂ ਹੈ। ਸੀਚੇਵਾਲ ਸਾਹਿਬ ਬੜੇ ਖੱਡੇ ਖੁੱਡੇ ਭਰਦੇ ਸੀ, ਪਰ ਅੱਜ ਕੱਲ੍ਹ ਉਹ ਸਿਆਸੀ ਖੱਡਿਆਂ 'ਚ ਫਸਦੇ ਨੇ ਬਹੁਤਾ। ਰਸਤੇ ਸਾਫ਼ ਕਰਨਾ ਸਭ ਤੋਂ ਵੱਡਾ ਪੁੰਨ ਵੀ ਹੈ। ਸੁਖਚੈਨ ਸਿੰਘ ਸੰਧੂ, ਸਲੂਟ। ਸੋ ਜ਼ਰੂਰ ਕੋਸ਼ਿਸ਼ ਕਰੋ ਇਸ ਗੁਲਜ਼ਾਰ ਬੇਗ ਨੂੰ ਰੀਅਲ ਹੀਰੋ ਮੰਨਦੇ ਹੋਏ ਅਸੀਂ ਵੀ ਗੁਲਜ਼ਾਰ ਬੇਗ ਬਣੀਏ। Thank you Harjeet ji, mind ਨਾ ਕਰ ਲਿਓ ਗੁਲਜ਼ਾਰ ਬੇਗ ਦੇ ਨਾਂ ਤੋਂ, ਇਸ ਤਰ੍ਹਾਂ ਦੇ ਵੀ ਗੁਲਜ਼ਾਰ ਬੇਗ ਨੇ। ਹੈਂ ਹਰਜੀਤ ਸਿਆਂ, thank you ਵੀਰੇ, ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।